ਗੁਰੂਆਂ ਦਾ ਅਸ਼ੀਰਵਾਦ ਪ੍ਰਾਪਤ ਧਰਤੀ ਸ਼ਹੀਦਾਂ ਦੀ ਚਰਨ ਛੋਹ ਪ੍ਰਾਪਤ ਧਰਤੀ ਸ੍ਰੀ ਅੰਮ੍ਰਿਤ ਸਰ ਸਾਹਿਬ ਸਜਦਾ ਕਰਦੇ ਹਾਂ ਇਸ ਧਰਤੀ ਨੂੰ ਇਸ ਧਰਤੀ ਤੇ ਵਸਦੇ ਇਨਕਲਾਬੀ ਲੋਕਾਂ ਨੂੰ ਜਿੰਨੀ ਵੀ ਗਿਣਤੀ ਤੁਸੀਂ ਇੱਥੇ ਪਹੁੰਚੇ ਹੋ ਪਾਰੀ ਗਿਣਤੀ ਚਾਏ ਪਏ ਹੋਏ ਮੈਨੂੰ ਦੇਖ ਲਿਆ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰਿਆ ਸਤਿ ਸ੍ਰੀ ਅਕਾਲ ਨਮਸਕਾਰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਕੁਲਦੀਪ ਤਾਲੀਵਾਲ ਸਾਹਿਬ ਬੈਠੇ ਨੇ ਸਟੇਜ ਤੇ ਮੇਰੇ ਕੈਬਨਿਟ ਦੇ ਸਾਥੀ ਜੰਡਿਆਲਾ ਗੁਰੂ ਤੋਂ ਐਮ ਐਲ ਏ ਹਰਭਜਨ ਸਿੰਘ ਜੀ ਟੀ ਵੀ ਬੈਠੇ ਨੇ ਸਟੇਜ ਤੇ ਤੁਹਾਡੇ ਸ਼ਹਿਰ ਨੂੰ ਵੱਖ-ਵੱਖ ਖੇਤਰਾਂ ਤੋਂ ਵਿਧਾਨ ਸਭਾ ਦੇ ਵਿੱਚ ਰਿਪਰੈਜ਼ੈਂਟ ਕਰਨ ਵਾਲੇ ਪਤਰੀਤਾ ਦੇਣ ਵਾਲੇ ਜਿਨ੍ਹਾਂ ਚ ਐਮ ਐਲ ਏ ਜੀਵਨ ਜੋਤ ਕੌਰ ਜੀ ਜਿਨ੍ਹਾਂ ਦਾ ਇਲਾਕਾ ਪੈਂਦਾ ਹੈ ਡਾਕਟਰ 인ਦਰਵੀਰ ਨੇਜਰ ਸਾਹਿਬ ਡਾਟਾ ਜੇ ਗੁਪਤਾ ਜੀ ਤਸਵੀਰ ਸੰਧੂ ਸਾਹਿਬ ਔਰ ਐਮ ਐਲ ਏ ਬਾਬਾ ਬਕਾਲਾ ਟੋਂਗ ਸਾਹਿਬ ਰਿੰਟੂ ਸਾਹਿਬ ਬੈਠੇ ਨੇ ਮੇਅਰ ਸਾਹਿਬ ਬੈਠੇ ਨੇ ਸਾਡੀ ਸਾਰੀ ਟੀਮ ਬੈਠੀ ਹੈ ਇਥੋਂ ਦੇ ਜਿਹੜੇ ਜੀਐਮ ਨੇ ਮਿਲਕ ਪਲਾਂਟ ਦੇ ਸਾਰੇ ਸਟਾਫ ਨੂੰ ਸਾਰਿਆਂ ਨੂੰ ਜਿਨ੍ਹਾਂ ਜਿਨ੍ਹਾਂ ਨੇ ਵੀ ਪਰਦੇ ਤੇ ਜਾਂ ਪਰਦੇ ਦੇ ਪਿੱਛੇ ਰਹਿ ਕੇ ਇਸ ਮਿਲਕ ਪਲਾਂਟ ਨੂੰ ਹੋਰ ਵੱਡਾ ਬਣਾਉਣ ਦੇ ਵਿੱਚ ਰੱਤੀ ਪਰ ਵੀ ਯੋਗਦਾਨ ਪਾਇਆ ਸਾਰਿਆਂ ਨੂੰ ਮੇਰੇ ਵੱਲੋਂ ਬਹੁਤ ਬਹੁਤ ਦਿਲੋਂ ਵਧਾਈਆਂ ਨੇ ਬਹੁਤ ਬਹੁਤ ਮੁਬਾਰਕਾਂ ਨੇ ਅਸਲ 'ਚ ਪੰਜਾਬ ਤਿੰਨ ਸਾਲ ਤੋਂ ਤਾਂ ਸ਼ੁਰੂ ਹੋਇਆ ਕੰਮ ਉਦੋਂ ਪਹਿਲਾਂ ਹਜੇ ਫੰਕਸ਼ਨ ਪੰਜਾਬ ਭੁੱਲ ਗਿਆ ਸੀ ਜੀ ਵੀ ਕੋਈ ਤਰੱਕੀ ਵਾਲਾ ਫੰਕਸ਼ਨ ਹੋਵੇ ਕੋਈ ਨਿਯੁਕਤੀ ਪੱਤਰ ਵੰਡ ਰਹੇ ਹੋਈਏ ਜਵਾਕਾਂ ਨੂੰ ਬੱਚਿਆਂ ਨੂੰ ਰੋਜ਼ਗਾਰ ਮਿਲ ਰਿਹਾ ਹੋਵੇ ਕਿਸੇ ਸਕੂਲ ਦਾ ਉਦਘਾਟਨ ਕਰ ਰਹੇ ਹੋਈਏ ਕਿਸੇ ਹਸਪਤਾਲ ਦਾ ਕਿਸੇ ਮੁਹੱਲਾ ਕਲੀਨਿਕ ਦਾ ਕਿਸੇ ਤਹਿਸੀਲ ਦਾ ਸਬ ਤਹਿਸੀਲ ਦਾ ਉਦਘਾਟਨ ਕਰ ਰਹੇ ਹੋਈਏ ਇਹ ਫੰਕਸ਼ਨ ਪੰਜਾਬ ਭੁੱਲ ਗਿਆ ਸੀ ਜੀ ਕਿਉਂਕਿ ਜਿਹੜੇ ਆਪਾਂ ਅੱਗੇ ਲਾਏ ਸੀ ਉਹ ਆਪਣੇ ਪਰਿਵਾਰਾਂ ਨੂੰ ਹੀ ਆਪਣਿਆਂ ਨੂੰ ਹੀ ਪਾਲਣ ਤੇ ਲਾਗੇ ਉਹਨਾਂ ਨੇ ਪੰਜਾਬ ਨੂੰ ਆਪਣਾ ਪਰਿਵਾਰ ਨਹੀਂ ਸਮਝਿਆ ਉਹਨੇ ਪੰਜਾਬ ਦੇ 3 ਕਰੋੜ 3.5 ਕਰੋੜ ਲੋਕਾਂ ਨੂੰ ਬੇਗਾਨੇ ਸਮਝਿਆ ਇਸ ਕਰਕੇ ਲੋਕਾਂ ਦਾ ਮੋਹ ਭੰਗ ਹੋ ਗਿਆ ਤਾਂ ਲੋਕਾਂ ਨੇ ਉਹਨਾਂ ਨੂੰ ਬੇਗਾਨੇ ਕਰਤਾ ਅੱਜ ਜਿੱਥੇ ਮਰਜੀ ਰਹਿਣ ਮੈਂ ਉਹਨਾਂ ਬਾਰੇ ਜਿਆਦਾ ਨਹੀਂ ਬੋਲਦਾ ਕਿਉਂਕਿ ਉਹਨਾਂ ਬਾਰੇ ਬੋਲਣਾ ਟਾਈਮ ਖਰਾਬ ਕਰਨ ਵਾਲੀ ਗੱਲ ਹੀ ਹੈ ਆਪਾਂ ਗੱਲਾਂ ਕਰੀਏ ਤਰੱਕੀ ਦੀਆਂ 1200 ਬੰਦੇ ਨੂੰ ਆ ਜਿਹੜੀ ਨਵੀਂ ਬਿਲਡਿੰਗ ਦਾ ਔਕਾਤਨ ਹੋਇਆ ਨਾਮਾ ਜਿਹੜਾ ਜਿਹੜਾ ਪ੍ਰੋਡਕਸ਼ਨ ਦੀ ਜਿਹੜੀ ਬਿਲਡਿੰਗ ਬਣੀ ਹੈ 1200 ਬੰਦੇ ਨੂੰ ਰੋਜ਼ਗਾਰ ਨਵੇਂ ਨੂੰ ਮਿਲੂਗਾ 1200 ਮੁੰਡੇ ਕੁੜੀਆਂ ਨੂੰ ਕੁਝ ਮੁੰਡੇ ਮੈਨੂੰ ਮਿਲੇ ਜਿਹੜੇ ਜਿਨ੍ਹਾਂ ਦਾ ਕੋਈ ਸਰਵਿਸ ਰੂਲ ਦੀ ਪ੍ਰੋਬਲਮ ਸੀ ਪੁਰਾਣੀ ਸਰਕਾਰ ਨੇ ਕੋਈ ਰਿੱਕਾ ਪਾ ਰੱਖਿਆ ਸੀ ਉਹਨਾਂ ਨੂੰ ਅਸੀਂ ਕਲੀਅਰ ਕਰਕੇ ਉਹਨਾਂ ਬੱਚਿਆਂ ਨੂੰ ਵੀ ਅਸੀਂ ਨੌਕਰੀਆਂ ਤੇ ਰੱਖ ਲਿਓ ਅੱਜ ਮੇਰੇ ਤੇ ਫੁੱਲ ਝੁੱਟਰੇ ਸੀ ਅੱਜ ਜੋ ਮੈਨੂੰ ਵਧਾਈ ਦੇਣ ਆਏ ਹੋਏ ਸੀ ਸੋ ਹੌਲੀ-ਹੌਲੀ ਪੰਜਾਬ ਧਰਨਿਆਂ ਵਾਲਾ ਟੈਂਕੀਆਂ ਤੇ ਚੜਨ ਵਾਲਾ ਪੰਜਾਬ ਜਿਹੜਾ ਉਹਦੇ ਉਹਨਾਂ ਦੇ ਨੌਜਵਾਨਾਂ ਦੇ ਹੱਥਾਂ 'ਚ ਹੁਣ ਫੁੱਲ ਆਉਣ ਲੱਗ ਗਏ ਇਹ ਬਹੁਤ ਖੁਸ਼ੀ ਦੀ ਗੱਲ ਹੈ ਇਹ ਤਾਂ ਹੋਊਗਾ ਜੇ ਨੀਅਤ ਸਾਫ਼ ਹੋਊਗੀ ਨਹੀਂ ਤਾਂ ਪਹਿਲਾਂ ਕਹੀ ਗਏ ਨੇ ਖਜ਼ਾਨਾ ਖਾਲੀ ਖਜ਼ਾਨਾ ਖਾਲੀ ਖਜ਼ਾਨਾ ਕਦੇ ਖਾਲੀ ਨਹੀਂ ਹੁੰਦਾ ਵੀਰੋ ਉਹਨਾਂ ਦੀ ਨੀਅਤ ਖਾਲੀ ਸੀ ਨੀਅਤ ਸਾਫ਼ ਹੋਵੇ ਨੀਅਤ ਭਰੀ ਹੋਵੇ ਖਜ਼ਾਨਾ ਵੀ ਨਾਲ ਭਰਿਆ ਹੀ ਰਹਿੰਦਾ ਹੈ ਨੀਤਾਂ ਨੂੰ ਮਰਾਦਾ ਆਪਣੇ ਕਹਿੰਦੇ ਆ ਜਾਬੀ ਤੇ ਸੋ ਹੁਣ 베ਰਕਾ ਜਿਹੜਾ ਉਹ ਕੱਲਾ ਹੁਣ ਪੰਜਾਬ ਦਾ ਨਹੀਂ ਅਸੀਂ Amazon ਤੇ ਜਾਂ ਜਿਹੜੇ ਇੰਟਰਨੈਸ਼ਨਲ ਜਿਹੜੇ ਬ੍ਰਾਂਡ ਨੇ ਜਿਹੜੇ e-commerce ਦੇ ਵੇਚਣ ਵਾਲੇ ਉਹਨਾਂ ਤੇ ਵੀ 베ਰਕਾ ਅਸੀਂ ਲਾਂਚ ਕਰ ਰਹੇ ਹਾਂ ਤੇ 베ਰਕਾ ਤੁਹਾਨੂੰ ਆਸਟ੍ਰੇਲੀਆ ਵੀ ਮਿਲੂ 베ਰਕਾ ਤੁਹਾਨੂੰ ਕੈਲੀਫੋਰਨੀਆ ਵੀ ਮਿਲੂ ਪੂਰੀ ਦੁਨੀਆ 'ਚ 베ਰਕਾ ਜਿਹੜਾ ਉਹਦਾ ਪ੍ਰੋਡਕਟ ਜਿਹੜੇ ਜਾਣਗੇ ਤੇ ਮਿਲ ਲਗੇ ਉੱਤੇ ਔਰ ਲੋਕੀ ਚਾਹੁੰਦੇ ਆ ਦੇਖੋ ਪੰਜਾਬੀ ਪੂਰੀ ਦੁਨੀਆ ਚ ਹੈ ਉਹ ਚਾਹੁੰਦੇ ਆ ਸਾਡੇ ਪੰਜਾਬ ਤੋਂ ਬਣੀ ਹੋਈ ਕੀ ਚੀਜ਼ ਆ ਜੇ ਕੋਈ ਪੇਕਿਆਂ ਤੋਂ ਆ ਜੇ ਠੰਡੀ ਹਵਾ ਦਾ ਬੁੱਲਾ ਤਾਂ ਉਹ ਉਹਦੀ ਧਰ ਲੈਣਗੇ ਰੇਟ ਨਹੀਂ ਪੁੱਛਦੇ ਉਹ ਆਪਦੀ ਟੋਕਰੀ ਚ ਧਰ ਲੈਣਗੇ ਸਾਗ ਹੈ ਦਾਲ ਮੱਖਣੀ ਹੈ ਇਸ ਤੋਂ ਇਲਾਵਾ ਫੇਰਕਾ ਦੀਆਂ ਜਿੰਨੀਆਂ ਵੀ ਚਾਹੇ ਖੀਰ ਹੈ ਚਾਹੇ ਪਨੀਰ ਹੈ ਜਿੰਨੀਆਂ ਵੀ ਪ੍ਰੋਡਕਟ ਨੇ ਉਹ ਬਹੁਤ ਜ਼ਿਆਦਾ ਪ੍ਰਵਾਨਿਤ ਨੇ ਅਸੀਂ ਦੀਵਾਲੀ ਵੇਲੇ ਜਿਹੜਾ ਆਮ ਤੌਰ ਤੇ ਜਿਹੜਾ ਫਾਰਮਲ ਸਰਕਾਰ ਵੱਲੋਂ ਗਿਫਟ ਜਾਂਦੇ ਨੇ ਵੱਡੇ ਵੱਡੇ ਜਿਹੜੇ ਮਨਿਸਟਰਾਂ ਨੂੰ ਜਾਂ ਜੱਜਸ ਨੂੰ ਜਾਂ ਅਫਸਰਾਂ ਨੂੰ ਅਸੀਂ ਉਹਦੇ ਚ ਬੇਰਕਾ ਵਾਲੀ ਟੋਕਰੀ ਲਾ ਰੱਖੀ ਆ ਇੱਕ ਬੇਰਕਾ ਵਾਲੀ ਟੋਕਰੀ ਫੜਾ ਦਿੰਦੇ ਆ ਉਹ ਕੋ ਦੁਬਾਰਾ ਕਹਿੰਦੇ ਨੇ ਕਹਿੰਦੇ ਜੀ ਇੱਕ ਹੋਰ ਮਿਲ ਜੂ ਇਹਨੇ ਬੜੀ ਵਧੀਆ ਚੀਜ਼ ਆ ਜੀ ਨਹੀਂ ਆਪਾਂ ਗਿਫਟ ਨੂੰ ਐਂ ਤਾ ਤਾ ਤਰ ਦੰਨਿਆ ਦੇਖ ਲਿਓ ਯਾਰ ਕੀ ਹੋਊਗਾ ਕਿਹੜਾ ਕੋ ਕੰਮ ਆਉਣ ਵਾਲੀ ਚੀਜ਼ ਆ ਕੋਈ ਪਲੇਟ ਹੋਊ ਕੋਈ ਚਲੋ ਬਹੁਤ ਹੈ ਅਸੀਂ 베ਰ ਕਾ ਦੀ ਪੂਰੀ ਟੋਕਰੀ ਬਣਾਈ ਹੋਈ ਹੈ ਅਸੀਂ ਜੇ ਕੋਈ ਗੈਸਟ ਆ ਜਾ ਸਾਡੇ ਕੋਈ ਕੋਈ ਬਾਹਰਲੇ ਮੁਲਕ ਆਲਾ ਇਨਵੈਸਟਰ ਆ ਜਾਏ ਇੱਕ ਦਰਬਾਰ ਸਾਹਿਬ ਦਾ ਜਿਹੜਾ 골ਡ ਪਲੇਟਡ ਮਾਡਲ ਬਣਾਇਆ ਹੋਇਆ ਇਹ ਕੋ ਦਿੰਨੇ ਆ ਨਾਲ ਇੱਕ 베ਰ ਕਾ ਦੀ ਅਸੀਂ ਉਹਨਾਂ ਨੂੰ ਕਹਿੰਦੇ ਆ ਇਹਨੂੰ ਘਰੇ ਜਾ ਕੇ ਰੱਖ ਲਈ ਇਹਨੂੰ ਘਰੇ ਜਾ ਕੇ ਖਾ ਲਈ ਸੋ ਇਸ ਕਰਕੇ ਇਹ ਜਿਹੜਾ ਪ੍ਰੋਡਕਸ਼ਨ ਆਪਣੀ ਇਹ ਜਿਹੜਾ ਪੰਜਾਬ ਦੀ ਜਿਹੜੀ ਇਥੋਂ ਦੀ ਬਣੀ ਹੋਈ ਚੀਜ਼ ਐ ਪੂਰੀ ਦੁਨੀਆ ਚ ਪ੍ਰਵਾਨਿਤ ਐ ਸੋ ਮੈਂ ਬਹੁਤ ਬਹੁਤ ਵਧਾਈਆਂ ਦੇਣਾ ਔਰ ਸਭ ਤੋਂ ਵਧੀਆ ਗੱਲ ਇਹ ਐ ਕਿ ਪੁਰਾਣਾ ਬੇਰਕਾ ਬਹੁਤ ਚਿਰ ਪਹਿਲਾਂ ਸ਼ੁਰੂ ਹੋਇਆ ਸੀ ਵੱਧਦਾ ਵੱਧਦਾ ਅੱਜ 235000 ਲੀਟਰ ਜਿਹੜਾ ਆ ਜਿਹੜਾ ਹੁਣ ਫਲਾਂ ਦਾ ਉਤਪਾਦਨ ਕੀਤਾ ਐ ਇਹ ਲੱਸੀ ਦਹੀਂ ਮਿੱਠਾ ਦੁੱਧ ਇਹ ਉਹਨੂੰ ਬਣਾਉਗਾ 235000 ਕਿਉਂਕਿ ਬੇਰਕਾ ਜਿਹੜੀ ਐ ਕਿਸਾਨਾਂ ਦੇ ਸਹਿਯੋਗ ਨਾਲ ਚੱਲਦੀ ਐ ਤਾਂ ਉਹਨਾਂ ਨੂੰ ਵੀ ਫਾਇਦਾ ਹੋਊਗਾ ਉਹਨਾਂ ਨੂੰ ਵੀ ਫਾਇਦਾ ਹੋਊਗਾ ਔਰ ਪਾਣੀ ਜਿਹੜਾ ਟ੍ਰੀਟਡ ਹੋਊਗਾ 8 ਲੱਖ ਲੀਟਰ ਪਾਣੀ ਜਿਹੜਾ ਉਹ ਟ੍ਰੀਟਡ ਹੋਊਗਾ 3-4 ਲੱਖ ਇਹ ਕਹਿੰਦੇ ਸਾਡੇ ਇੱਥੇ ਹੀ ਲਾਉਣ ਵਗੈਰੇ ਇਸਤੇਮਾਲ ਕੀਤਾ ਜਾਂਦਾ ਬਾਕੀ ਟ੍ਰੀਟਡ ਵਾਟਰ ਜਿਹੜਾ ਕੋਈ ਪੋਲੂਟਡ ਨਹੀਂ ਟ੍ਰੀਟਡ ਵਾਟਰ ਜਿਹੜਾ ਉਹ ਬਾਹਰ ਜਾਊਗਾ ਕੋਈ ਪੋਲੂਸ਼ਨ ਨਹੀਂ ਕਰਦੇ ਸੋ ਆਪਾਂ ਨੇ ਇਹ ਤਰੱਕੀਆਂ ਵਾਲੇ ਪਾਸੇ ਨੂੰ ਲੈ ਕੇ ਜਾਣਾ ਕਿਉਂਕਿ ਖੇਤੀ ਦੇ ਜੇ ਸਭ ਤੋਂ ਨੇੜੇ ਖੇਤੀ ਦੇ ਜੇ ਸਭ ਤੋਂ ਨੇੜੇ ਕੋਈ ਧੰਦਾ ਹੈ ਤਾਂ ਉਹ ਇਹ ਡੇਰੀ ਵਾਲਾ ਹੈ ਕਿਉਂਕਿ ਇਹ ਸਾਨੂੰ ਆਉਂਦਾ ਹੈ ਕਿਉਂਕਿ ਆਪਾਂ ਪਹਿਲਾਂ ਹੁੰਦਾ ਹੀ ਸੀਗਾ ਕਿ ਝੋਨਾ ਲੱਗਿਆ ਕਣਕ ਹੈ ਤੇ ਬਰਸੀਮ ਵਾਸਤੇ ਸਾਡੇ ਵੱਲ ਉਧਰ ਉਹਨੂੰ ਇਧਰ ਬਰਸੀਮ ਕਹਿ ਦਿੰਦੇ ਆ ਉਧਰ ਲੂਸਣ ਕਹਿ ਦਿੰਦੇ ਸਾਡੇ ਵੱਲ ਚਾਰਾ ਉਹੀ ਤੇ ਉਹਦੇ ਵਾਸਤੇ ਲੱਗ ਇੱਕ ਬਿੱਗਾ ਦੋ ਬਿੱਗੇ ਪਰ ਰੱਖੇ ਹੁੰਦੇ ਸੀ ਕੋਈ ਮੱਝਾਂ ਨੇ ਮੱਜਾਂ ਦੁੱਧ ਆਪਣਾ ਘਰ ਦਾ ਹੁੰਦਾ ਸੀਗਾ ਤੇ ਸਬਜ਼ੀਆਂ ਉਹਦੇ ਘਰ ਦੀਆਂ ਹੁੰਦੀਆਂ ਸੀ ਹੁਣ ਥੋੜਾ ਜਿਹਾ ਕਮਰਸ਼ੀਅਲਾਈਜ਼ ਹੋ ਗਿਆ ਕੰਮ ਸੋ ਹੁਣ ਵੀ ਮੈਂ ਤੁਹਾਨੂੰ ਇਹ ਕਹਿਣਾ ਕਿ ਅਸਲੀ ਜਿਹੜੀ ਜਿਹੜਾ ਦੁੱਧ ਹੈ ਅਸਲੀ ਜਿਹੜੀਆਂ ਸਬਜ਼ੀਆਂ ਨੇ ਉਹ ਆਪਣੇ ਘਰੇ اگਾਓ ਆਪਣੇ ਪਰਿਵਾਰ ਲਈ ਗਾਓ ਬਿਮਾਰੀਆਂ ਤੋਂ ਬਚੋ ਔਰ ਇਹ ਨਾ ਕਹਿਦਿਆ ਕਰੋ ਕਿ ਆ ਆਪਣੇ ਘਰ ਵਾਸਤੇ ਨੇ ਇਹ ਤੇ ਸਪਰੇਅ ਕਰਦੇ ਆ ਜੀ ਤੋ ਜਿਹੜੀਆਂ ਉਹ ਜਾਣਗੀਆਂ ਸਪਰੇਅ ਵਾਲੀਆਂ ਉਹ ਵੀ ਕਿਸੇ ਦਿਨ ਕਿਸੇ ਦੇ ਘਰ ਹੀ ਜਾਣਗੀਆਂ ਕਿਸੇ ਨਾ ਕਿਸੇ ਦੀ ਰਸੋਈ 'ਚ ਜਾਣਗੀਆਂ ਜੇ ਸਾਰਾ ਪੰਜਾਬ ਸਿਹਤਮੰਦ ਰਹੂਗਾ ਤਾਂ ਤਰੱਕੀ ਕਰਾਂਗੇ ਜੀ ਇਕੱਲੇ ਆਪ ਰਹਿ ਕੇ ਤੱਕ ਤੱਕੀ ਹੋ ਨਹੀਂ ਸਕਦੀ ਸੋ ਮੈਂ ਅੱਜ ਦਿਨ ਚੁਣਿਆ ਇਸ ਕਰਕੇ ਕਿ ਹੁਣ ਇਹ ਤਿਆਰ ਹੈ ਜਿਹੜਾ ਪਲਾਂਟ ਹੈ ਔਰ ਮੈਨੂੰ ਪਤਾ ਲੱਗਿਆ ਮੇਅਰ ਸਾਹਿਬ ਨੇ ਰਿੰਟੂ ਸਾਹਿਬ ਨੇ ਔਰ ਸਾਰੇ ਨੇ ਰਲ ਕੇ ਜੋ ਸਾਡੀ ਇੱਥੇ ਸਥਾਨਕ ਜਿਹੜੀ ਕਾਰਪੋਰੇਸ਼ਨ ਹੈ ਉਹਨਾਂ ਨੇ ਬੂਥ ਵਗੈਰਾ ਵੀ ਜਿਹੜੇ ਨੇ ਉਹਨਾਂ ਵਾਸਤੇ ਜਗ੍ਹਾ ਲੋਟ ਕੀਤੀ ਹੈ ਤੇ ਤੁਹਾਨੂੰ ਹਰ ਜਗ੍ਹਾ ਤੋਂ ਗਰਮੀਆਂ ਆਉਣ ਗਿਆ ਗਰਮੀਆਂ ਚ ਫੇਰਕਾ ਤੋਂ ਵਧੀਆ ਦੁੱਧ ਫੇਰਕਾ ਤੋਂ ਵਧੀਆ ਖੀਰ ਫੇਰਕਾ ਤੋਂ ਵਧੀਆ ਪਿੰਨੀਆਂ ਫੇਰਕਾ ਤੋਂ ਵਧੀਆ ਪੰਜੀਰੀ ਕਿਤੇ ਨਹੀਂ ਮਿਲ ਸਕਦੀ ਇਹ ਸਾਡਾ ਆਪਣਾ ਘਰ ਦਾ ਪ੍ਰੋਡਕਟ ਹੈ ਤੁਸੀਂ ਹੈਰਾਨ ਹੋ ਜਾਓਗੇ ਕਿਸਾਨ ਅਸੀਂ ਕਲਕੱਤੇ ਦੇ ਜਮਾ ਸੈਂਟਰ ਦੇ ਵਿੱਚ ਕੋਲਕਾਤਾ ਦੇ ਸੈਂਟਰ ਚ ਵੇਰਕਾ ਦੀ ਬਹੁਤ ਵੱਡੀ ਬਿਲਡਿੰਗ ਬਹੁਤ ਵੱਡਾ ਦਫਤਰ ਸੀ ਲੱਭਿਆ ਲੱਭਿਆ ਮਤਲਬ ਇੱਕ ਟਾਈਮ ਸੀਗਾ ਜਦੋਂ ਆ ਅਸਾਮ ਸਿਲੀਗੁੜੀ ਆ ਨਾਰਥ-ਈਸਟ ਦੀ ਜਿਹੜੇ ਸਟੇਟਾਂ ਨੇ ਇਧਰਲੇ ਪਾਸੇ ਵੇਰਕਾ ਦਾ ਪਾਊਡਰ ਵਾਲਾ ਦੁੱਧ ਬਹੁਤ ਜ਼ਿਆਦਾ ਫੇਮਸ ਸੀਗਾ ਉੱਥੇ ਦਫਤਰ ਸੀ ਆਪਣਾ ਪੁੱਲ ਪਾਲੀ ਗਏ ਇਹ ਅਸੀਂ ਹੁਣ ਲੱਭਿਆ ਹੋ ਹੁਣ ਅਸੀਂ ਮਤਲਬ ਉਹਨੂੰ ਚਲਾ ਕੇ ਅਸੀਂ ਉਧਰਲੇ ਪਾਸੇ ਵੀ ਜਿਹੜਾ ਹੈ ਉਹਨੂੰ ਲੈ ਕੇ ਜਾਵਾਂਗੇ ਕਿ ਤਾਂ ਕਿ ਪੂਰੇ ਦੇਸ਼ ਦੇ ਵਿੱਚ ਜਿਹੜਾ ਬੇਰਕਾ ਜਿਹੜਾ ਉਹ ਆਪਦਾ ਨਾਮ ਤਾਂ ਪਹਿਲਾਂ ਹੀ ਬਣਿਆ ਹੋਇਆ ਹੈ ਬਸ ਇਹ ਵੀ ਮਾਰਕੀਟਿੰਗ ਦੀ ਲੋੜ ਹੈ ਸੋ ਬਹੁਤ-ਬਹੁਤ ਤੁਹਾਡਾ ਧੰਨਵਾਦ ਤੁਸੀਂ ਦੂਰੋਂ ਚੱਲ ਕੇ ਆਏ ਹੋ ਜਿਹੜੇ ਕਿਸਾਨ ਨੇ ਉਹਨਾਂ ਦਾ ਮੈਨੂੰ ਪਤਾ ਹੈ ਅੱਗੇ ਜਾ ਕੇ ਹੁਣ ਧਾਰਾਂ ਦਾ ਟਾਈਮ ਵੀ ਹੋ ਗਿਆ ਸੋ ਕਈ ਵਾਰੀ ਹੱਥ ਵੀ ਪਈ ਹੁੰਦੀਆਂ ਮੱਜਾਂ ਸੋ ਜਾਣਿਆ ਹੀ ਪੈਂਦਾ ਸੋ ਇਸ ਕਰਕੇ ਮੈਂ ਸਿਰਫ ਮੁਬਾਰਕ ਦੇਣ ਹੀ ਆਇਆ ਤੁਹਾਨੂੰ ਕੋਈ ਲੰਬੇ ਚੌੜਾ ਭਾਸ਼ਣ ਦੇਣ ਨਹੀਂ ਆਇਆ ਔਰ ਜੇ ਤੁਹਾਨੂੰ ਚੰਗਾ ਲੱਗਦਾ ਹੈ ਕਿ ਹਾਂ ਯਾਰ ਪੰਜਾਬ ਰੋਜ਼ ਕੁਛ ਨਾ ਕੁਛ ਨਵਾਂ ਕਰੀ ਜਾਂਦਾ ਹੈ ਪੰਜਾਬ 'ਚ ਰੋਜ਼ ਕਿਤੇ ਨਾ ਕਿਤੇ ਭਗਵੰਤ ਮਾਨ ਹੋਰੀ ਸਕੂਲ ਦਾ ਉਦਘਾਟਨ ਕਰੀ ਜਾਂਦੇ ਹੁੰਦੇ ਨੇ ਕਦੇ ਨੌਕਰੀਆਂ ਦੇਈ ਜਾਂਦੇ ਹੁੰਦੇ ਨੇ 54000 ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜਾ ਤੁਹਾਡਾ ਪੁੱਤ ਤੁਹਾਡਾ ਭਤੀਜਾ ਤੁਹਾਡਾ ਭਾਈ ਤੁਹਾਡਾ ਛੋਟਾ ਵੱਡਾ ਭਾਈ ਚਿਰੰਜਾ ਯਾਰ ਨੌਕਰੀਆਂ ਸਰਕਾਰੀ ਕੱਲੇ ਕੱਲੇ ਅੰਕੜਾ ਪਿਆ ਜੀ ਸੋ ਉਹਨਾਂ ਤੇ ਯਕੀਨ ਨਾ ਕਰਿਆ ਕਰੋ ਉਹ ਤਾਂ ਬੋਲੀ ਜਾਂਦੇ ਰਹਿੰਦੇ ਨੇ ਕੁਛ ਵੀ ਬੋਲੀ ਜਾਂਦੇ ਰਹਿੰਦੇ ਨੇ ਉਹਨਾਂ ਕੋਲੇ ਵਿਚਾਰਾਂ ਕੋਲੇ ਕੋਈ ਮੁੱਦਾ ਉਹਨਾਂ ਕੋਲੇ ਹੈ ਨਹੀਂ ਆਪਸ ਚ ਲੜੀ ਜਾਂਦੇ ਰਹਿੰਦੇ ਨੇ ਉਹ ਤੂੰ ਤਾਂ ਹੁਣ ਛੋਟਾ ਜਿਹਾ ਸੀ ਜਦੋਂ ਮੈਂ ਆਇਆ ਤੋ ਤੂੰ ਕਹਿੰਦਾ ਹੁਣ ਜਾਣ ਵਾਲਾ ਮੈਂ ਆ ਗਿਆ ਹੁਣ ਉਹ ਤਾਂ ਇਹ ਜੇ ਕੰਮਾਂ ਚ ਪਏ ਹੋਏ ਨੇ ਠੀਕ ਹੈ ਨਾ ਉਹਨਾਂ ਦੀ ਆਪਸ ਦੀਆਂ ਲੜਾਈਆਂ ਆ ਉਹਨਾਂ ਦੀ ਲੜਾਈ ਕੁਰਸੀ ਵਾਸਤੇ ਹੈ ਸਾਡੀ ਲੜਾਈ ਤੁਹਾਡੇ ਬੱਚਿਆਂ ਦੇ ਫਿਊਚਰ ਵਾਸਤੇ ਹੈ ਬਸ ਇੰਨਾ ਕੁ ਫਰਕ ਹੈ ਬਸ ਉਹ ਲੜੀ ਜਾਣ ਜੋ ਮਰਜੀ ਕਰੀ ਜਾਣ ਸੋ ਇਸ ਕਰਕੇ ਮੈਂ ਤੁਹਾਨੂੰ ਵਧਾਈ ਦਿੰਦਾ ਇੱਕ ਵਾਰੀ ਫੇਰ ਸਾਰੇ ਸਟਾਫ ਨੂੰ ਜਿਨ੍ਹਾਂ ਨੇ ਬਹੁਤ ਬਹੁਤ ਐਫਰਟਸ ਕੀਤੀਆਂ ਨੇ ਬਹੁਤ ਅੱਗੇ ਹੋਰ ਵੀ ਇਹ ਕੋਈ ਕੋਈ ਐ ਨਹੀਂ ਹੈਗਾ ਵੀ ਬਸ ਸਫੇਰ ਕੰਪਲੀਟ ਹੋ ਗਿਆ ਕੱਲ ਨੂੰ ਮੇਰੇ ਕੋਲੇ ਫੋਰ ਕੋਈ ਵੱਡਾ ਵੱਡਾ ਲੈ ਕੇ ਆਉਂਗੇ ਪ੍ਰੈਜੈਂਟੇਸ਼ਨ ਕਿ ਜੀ ਇਹਨੂੰ ਇਸ ਤਰ੍ਹਾਂ ਇੱਕ ਲੇਟੈਸਟ ਮਸ਼ੀਨ ਆਈ ਹੈ ਉਹਦੇ ਨਾਲ ਆਹ ਕਰਨਾ ਉਹ ਦੇ ਦੇਵਾਂਗੇ ਗੁਰੂ ਸਾਹਿਬ ਦੀ ਨਗਰੀ ਵਾਸਤੇ ਕੋਈ ਅਸੀਂ ਰਕਮ ਦੇਖਣੀ ਐ ਇੱਥੋਂ ਤਾਂ ਲੋਕ ਮੰਗਣ ਆਉਂਦੇ ਆ ਬਾਬਿਓ ਇੱਥੇ ਤਾਂ ਦੁਨੀਆ ਲੱਖਾਂ ਦੁਨੀਆ ਇੱਥੋਂ ਮੰਗਣ ਆਉਂਦੀ ਐ ਇਸ ਦਰ ਤੋਂ ਤੇ ਇਸ ਦਰ ਇਸ ਦਰ ਵਾਲਿਆਂ ਨੂੰ ਮੈਂ ਕਹਿਣਾ ਚਾਹਨਾ ਕਿ ਭਾਈ ਅੰਮ੍ਰਿਤਸਰ ਵਾਲਿਓ ਮੰਗ ਪੱਤਰ ਨਾ ਕਹਿਆ ਕਰੋ ਉਹਨੂੰ ਹੱਕ ਪੱਤਰ ਕਹਿਆ ਕਰੋ ਤੁਹਾਡਾ ਹੱਕ ਬਣਦਾ ਸੋ ਤੁਹਾਡਾ ਹੱਕ ਬਣਦਾ ਤੁਹਾਡਾ ਹੱਕ ਐ ਸੋ ਇਸ ਕਰਕੇ ਤੁਹਾਨੂੰ ਹੋ ਜੇ ਨੇ ਜਦੋਂ ਇੱਥੇ ਆ ਕੇ ਕੋਈ ਉਦਘਾਟਨ ਕਰਦਿਆਂ ਚਾਹੇ ਸਕੂਲ ਆਫ ਐਮੀਨੈਂਸ ਚਾਹੇ ਹੋ ਕੋਈ ਹੋਰ ਫੰਕਸ਼ਨ ਹੋਵੇ ਅੰਮ੍ਰਿਤਸਰ ਸਾਹਿਬ ਦੇ ਵਿੱਚ ਤਾਂ ਧਰਤੀ ਉਹੀ ਇਹੋ ਜੀ ਹੈ ਕਿ ਇੱਥੇ ਸ਼ਾਂਤੀ ਵੀ ਮਿਲਦੀ ਹੈ ਇੱਥੇ ਆ ਕੇ ਦੇਸ਼ ਭਗਤੀ ਦਾ ਜਜ਼ਬਾ ਵੀ ਜਿਹੜਾ ਉਹ ਨਾਲ ਨਾਲ ਜਿਹੜਾ ਉਹ ਜਾਗਦਾ ਹੈ ਸੋ ਬਹੁਤ ਬਹੁਤ ਤੁਹਾਨੂੰ ਸਾਰਿਆਂ ਨੂੰ ਮੁਬਾਰਕਾਂ ਅੱਜ ਦੇ ਇਸ ਨਵੇਂ ਪ੍ਰੋਡਕਟ ਦੇ ਲਈ ਔਰ ਵੇਰ ਦਾ ਤਰੱਕੀ ਕਰੇ ਔਰ ਮੈਂ ਅਸੀਂ ਕੋਸ਼ਿਸ਼ ਕਰ ਰਹੇ ਆ ਕਿ ਆਪਣੇ ਪੰਜਾਬ ਦੇ ਕੁਝ ਦੋ ਤਿੰਨ ਪਲੇਅਰ ਜਿਹੜੇ ਨੇ ਚਾਹੇ ਹਾਕੀ ਦੇ ਹੋਣ ਚਾਹੇ ਕ੍ਰਿਕਟ ਵਾਲੇ ਹੋਣ ਉਹਨਾਂ ਨੂੰ ਬ੍ਰੈਂਡ ਮਾਸਟਰ ਲੈ ਕੇ ਆਪਾਂ ਵੇਰਕਾ ਜਿਹੜਾ ਉਹਨਾਂ ਤੋਂ ਥੋੜਾ ਜਿਹਾ ਮਸ਼ਹੂਰ ਕਰਾ ਕੇ ਉਹਦੀ ਪੂਰੀ ਦੁਨੀਆ ਚ ਦੱਸੀਏ ਕਿ ਅਸੀਂ ਅਸੀਂ ਭਾਈ ਪੰਜਾਬ ਵਾਲੇ ਅਸੀਂ ਹੁਣ ਉਹ ਚਿੱਟੇ ਵਾਲੇ ਨਹੀਂ ਹੈਗੇ ਅਸੀਂ ਹੁਣ ਆਹ ਚਿੱਟੇ ਵਾਲੇ ਆ ਅਸੀਂ ਚਿੱਟੇ ਦੁੱਧ ਵਾਲੇ ਆ ਅਸੀਂ ਚਿੱਟੇ ਪਨੀਰ ਵਾਲੇ ਆ ਅਸੀਂ ਚਿੱਟੇ ਕਿਓ ਵਾਲੇ ਆ ਮੱਖਣ ਵਾਲੇ ਆ ਸੋ ਇਸ ਕਰਕੇ ਅ ਤੁਹਾਨੂੰ ਬਧਾਈਆਂ ਦਿੰਨੇ ਆਂ ਔਰ ਜਿੰਨਾ ਵੀ ਬੇਰਕਾ ਲਈ ਬਜਟ ਰੱਖਣਾ ਪਊਗਾ ਕੋਈ ਹੋਰ ਲੋਡ ਪੈ ਜੇ ਕੋਈ ਕਿਸੇ ਕਿਸਮ ਦਾ ਤੁਹਾਨੂੰ ਕੋਈ ਸਲਾਹ ਕੋਈ ਸੁਜੈਸ਼ਨ ਹੋਵੇ ਸਾਨੂੰ ਦੱਸੋ ਅਸੀਂ ਜਰੂਰ ਤੁਹਾਡੇ ਜਿਹੜਾ ਸੁਜੈਸ਼ਨ ਤੇ ਗੌਰ ਕਰਕੇ ਪੰਜਾਬ ਨੂੰ ਹੋਰ ਤਰੱਕੀਆਂ ਤੇ ਲੈ ਕੇ ਜਾਵਾਂਗੇ ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ ਇਨਕਲਾਬ ਬੋਲੇ ਸੋਨਹਾਰ ਸਤਿ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ ਵਾਈਗੁਰ ਜੀ ਦਾ ਖਲਤੜਾ ਸਵਾਗਤ ਵਾਈਗੁਰ ਫਤਿਹ